ਹਾਈਵੇ ਤੇ ਚਲਦੀਆਂ ਗੱਡੀਆਂ ਤੇ ਆ ਕੇ ਡਿੱਗਿਆ ਜਹਾਜ਼, ਜਹਾਜ਼ ਬਣਿਆ ਅੱਗ ਦਾ ਗੋਲਾ, ਅੱਗ ਦੇ ਮੱਚ ਗਏ ਭਾਂਬੜ। ਜਹਾਜ਼ ਕਰੈਸ਼ ਦੀ ਦੇਖੋ ਹੋਸ਼ ਉਡਾਉਂਦੀ ਵੀਡੀਓ, ਕਈ ਵਾਹਨਾਂ ਨੂੰ ਲਿਆ ਆਪਣੀ ਲਪੇਟ 'ਚ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਇਟਲੀ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਹਾਈਵੇ ਤੇ ਗੱਡੀਆਂ ਚੱਲ ਰਹੀਆਂ ਹੁੰਦੀਆਂ ਨੇ, ਉੱਪਰੋਂ ਆ ਕੇ ਜਹਾਜ਼ ਡਿੱਗ ਜਾਂਦਾ, ਜਹਾਜ਼ ਜਿਹੜਾ ਆ ਅੱਗ ਦਾ ਗੋਲਾ ਬਣ ਜਾਂਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਕੇ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਈਵੇ ਤੇ ਵਾਹਨ ਚੱਲ ਰਹੇ ਹੁੰਦੇ ਨੇ, ਉੱਪਰੋਂ ਆ ਕੇ ਜਹਾਜ਼ ਜਿਹੜਾ ਆ ਕ੍ਰੈਸ਼ ਹੋ ਜਾਂਦਾ ਹੈ ਤੇ ਜਹਾਜ਼ ਜਿਹੜਾ ਆ ਅੱਗ ਦਾ ਗੋਲਾ ਬਣ ਜਾਂਦਾ, ਕਈ ਵਾਹਨਾਂ ਨੂੰ ਆਪਣੀ ਲਪੇਟ 'ਚ ਲੈ ਲੈਂਦਾ ਹੈ। ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਜਿਹੜੀ ਆ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਵਿੱਚ ਤੁਸੀਂ ਦੇਖ ਕੇ ਆਪ ਅੰਦਾਜ਼ਾ ਲਗਾਵੋ ਕਿ ਹਾਦਸਾ ਜਿਹੜਾ ਕਿੰਨਾ ਕੁ ਭਿਆਨਕ ਹੋਵੇਗਾ। ਉੱਥੇ ਹੀ ਅੱਗ ਦੇ ਭਾਂਬੜ ਜਿਹੜੇ ਨੇ ਮੱਚਦੇ ਦਿਖਾਈ ਦੇ ਰਹੇ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਵਾਪਰੀ ਇਹ ਪੂਰੀ ਘਟਨਾ। ਇਟਲੀ ਦੇ ਵਿੱਚ ਇੱਕ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਆ ਹਾਦਸਾ ਵਾਪਰਿਆ। ਹਾਈਵੇ ਤੇ ਵਾਹਨ ਜਾ ਰਹੇ ਹੁੰਦੇ ਨੇ, ਵਾਹਨਾਂ ਦੇ ਉੱਪਰ ਆ ਕੇ ਜਿਹੜਾ ਇਹ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ। ਉੱਥੇ ਹੀ ਜਿਹੜਾ ਇਹ ਜਹਾਜ਼ ਅੱਗ ਦਾ ਗੋਲਾ ਬਣਦਾ ਨਜ਼ਰ ਆ ਰਿਹਾ ਹੈ। ਅੱਗ ਦੇ ਜਿਹੜੇ ਨੇ ਭਾਂਬੜ ਮੱਚ ਜਾਂਦੇ ਨੇ, ਕਈ ਵਾਹਨਾਂ ਨੂੰ ਇਸਨੇ ਆਪਣੀ ਲਪੇਟ 'ਚ ਲੈ ਲਿਆ। ਇਹ ਜਹਾਜ਼ ਇੱਕ ਵਿਅਸਤ ਹਾਈਵੇ ਤੇ ਇਸ ਤਰ੍ਹਾਂ ਡਿੱਗਿਆ ਜਿਵੇਂ ਕੱਟਣ ਤੋਂ ਬਾਅਦ ਪਤੰਗ ਡਿੱਗਦੀ ਆ। ਜਿਵੇਂ ਹੀ ਇਹ ਹਲਕਾ ਜਹਾਜ਼ ਮੰਗਲਵਾਰ ਨੂੰ ਡਿੱਗਿਆ, ਤੁਰੰਤ ਅੱਗ ਦੇ ਗੋਲੇ ਵਿੱਚ ਬਦਲ ਗਿਆ। ਇਸ ਹਾਦਸੇ ਦੇ ਵਿੱਚ ਇੱਕ 75 ਸਾਲਾ ਪਾਇਲਟ ਅਤੇ ਇੱਕ 60 ਸਾਲਾ ਯਾਤਰੀ ਦੀ ਮੌਤ ਹੋ ਗਈ। ਹਾਦਸੇ ਦੇ ਵਿੱਚ ਪੈਦਲ ਯਾਤਰੀ ਜ਼ਖਮੀ ਅਤੇ ਇਹ ਹਾਦਸਾ ਹਾਈਵੇ ਤੇ ਲੰਘਣ ਵਾਲੇ ਵਾਹਨਾਂ ਵਿਚਕਾਰ ਡਿੱਗਿਆ। ਖੁਸ਼ਕਿਸਮਤੀ ਨਾਲ ਇਸ ਹਾਦਸੇ ਦੇ ਵਿੱਚ ਕਿਸੇ ਹੋਰ ਦੀ ਮੌਤ ਨਹੀਂ ਹੋਈ। ਹਾਦਸੇ ਦੇ ਵਿੱਚ ਉੱਥੋਂ ਲੰਘ ਰਹੇ ਦੋ ਡਰਾਈਵਰ ਜ਼ਖਮੀ ਹੋਏ ਨੇ, ਦੋਵਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਉਹਨਾਂ ਨੂੰ ਨੇੜਲੇ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਟਲੀ ਦੇ ਰਾਸ਼ਟਰੀ ਪ੍ਰਸਾਰਕ RAI ਦੇ ਅਨੁਸਾਰ ਇਹ ਘਟਨਾ ਬ੍ਰੇਸ਼ੀਆ ਸੂਬੇ 'ਚ ਵਾਪਰੀ ਹੈ। ਮ੍ਰਿਤਕਾਂ 'ਚ ਇੱਕ 75 ਸਾਲਾ ਆਦਮੀ ਅਤੇ ਇੱਕ 60 ਸਾਲਾ ਔਰਤ ਸ਼ਾਮਿਲ ਨੇ। ਫਾਇਰ ਇੰਜਨ ਮੌਕੇ ਤੇ ਤੁਰੰਤ ਪਹੁੰਚ ਗਏ ਅਤੇ ਅੱਗ ਤੇ ਜਲਦੀ ਕਾਬੂ ਪਾ ਲਿਆ ਗਿਆ। ਇਸ ਦੁਖਦਾਈ ਘਟਨਾ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਈਵੇ ਤੇ ਚਲਦੀਆਂ ਗੱਡੀਆਂ ਤੇ ਆ ਕੇ ਡਿੱਗਿਆ ਜਹਾਜ਼, ਜਹਾਜ਼ ਬਣਿਆ ਅੱਗ ਦਾ ਗੋਲਾ, ਅੱਗ ਦੇ ਮੱਚ ਗਏ ਭਾਂਬੜ। ਜਹਾਜ਼ ਕ੍ਰੈਸ਼ ਦੀ ਦੇਖੋ ਹੋਸ਼ ਉਡਾਉਂਦੀ ਵੀਡੀਓ, ਕਈ ਵਾਹਨਾਂ ਨੂੰ ਲਿਆ ਆਪਣੀ ਲਪੇਟ 'ਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਇਟਲੀ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਹਾਈਵੇ ਤੇ ਗੱਡੀਆਂ ਚੱਲ ਰਹੀਆਂ ਹੁੰਦੀਆਂ ਨੇ, ਉੱਪਰੋਂ ਆ ਕੇ ਜਹਾਜ਼ ਡਿੱਗ ਜਾਂਦਾ, ਜਹਾਜ਼ ਜਿਹੜਾ ਆ ਅੱਗ ਦਾ ਗੋਲਾ ਬਣ ਜਾਂਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਕੇ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਈਵੇ ਤੇ ਵਾਹਨ ਚੱਲ ਰਹੇ ਹੁੰਦੇ ਨੇ, ਉੱਪਰੋਂ ਆ ਕੇ ਜਹਾਜ਼ ਜਿਹੜਾ ਆ ਕ੍ਰੈਸ਼ ਹੋ ਜਾਂਦਾ ਹੈ ਤੇ ਜਹਾਜ਼ ਜਿਹੜਾ ਆ ਅੱਗ ਦਾ ਗੋਲਾ ਬਣ ਜਾਂਦਾ, ਕਈ ਵਾਹਨਾਂ ਨੂੰ ਆਪਣੀ ਲਪੇਟ 'ਚ ਲੈ ਲੈਂਦਾ ਹੈ। ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਜਿਹੜੀ ਆ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਵਿੱਚ ਤੁਸੀਂ ਦੇਖ ਕੇ ਆਪ ਅੰਦਾਜ਼ਾ ਲਗਾਵੋ ਕਿ ਹਾਦਸਾ ਜਿਹੜਾ ਕਿੰਨਾ ਕੁ ਭਿਆਨਕ ਹੋਵੇਗਾ। ਉੱਥੇ ਹੀ ਅੱਗ ਦੇ ਭਾਂਬੜ ਜਿਹੜੇ ਨੇ ਮੱਚਦੇ ਦਿਖਾਈ ਦੇ ਰਹੇ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਵਾਪਰੀ ਇਹ ਪੂਰੀ ਘਟਨਾ। ਇਟਲੀ ਦੇ ਵਿੱਚ ਇੱਕ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਆ ਹਾਦਸਾ ਵਾਪਰਿਆ। ਹਾਈਵੇ ਤੇ ਵਾਹਨ ਜਾ ਰਹੇ ਹੁੰਦੇ ਨੇ, ਵਾਹਨਾਂ ਦੇ ਉੱਪਰ ਆ ਕੇ ਜਿਹੜਾ ਇਹ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ। ਉੱਥੇ ਹੀ ਜਿਹੜਾ ਇਹ ਜਹਾਜ਼ ਅੱਗ ਦਾ ਗੋਲਾ ਬਣਦਾ ਨਜ਼ਰ ਆ ਰਿਹਾ ਹੈ। ਅੱਗ ਦੇ ਜਿਹੜੇ ਨੇ ਭਾਂਬੜ ਮੱਚ ਜਾਂਦੇ ਨੇ, ਕਈ ਵਾਹਨਾਂ ਨੂੰ ਇਸਨੇ ਆਪਣੀ ਲਪੇਟ 'ਚ ਲੈ ਲਿਆ। ਇਹ ਜਹਾਜ਼ ਇੱਕ ਵਿਅਸਤ ਹਾਈਵੇ ਤੇ ਇਸ ਤਰ੍ਹਾਂ ਡਿੱਗਿਆ ਜਿਵੇਂ ਕੱਟਣ ਤੋਂ ਬਾਅਦ ਪਤੰਗ ਡਿੱਗਦੀ ਆ। ਜਿਵੇਂ ਹੀ ਇਹ ਹਲਕਾ ਜਹਾਜ਼ ਮੰਗਲਵਾਰ ਨੂੰ ਡਿੱਗਿਆ, ਤੁਰੰਤ ਅੱਗ ਦੇ ਗੋਲੇ ਵਿੱਚ ਬਦਲ ਗਿਆ। ਇਸ ਹਾਦਸੇ ਦੇ ਵਿੱਚ ਇੱਕ 75 ਸਾਲਾ ਪਾਇਲਟ ਅਤੇ ਇੱਕ 60 ਸਾਲਾ ਯਾਤਰੀ ਦੀ ਮੌਤ ਹੋ ਗਈ। ਹਾਦਸੇ ਦੇ ਵਿੱਚ ਪੈਦਲ ਯਾਤਰੀ ਜ਼ਖਮੀ ਅਤੇ ਇਹ ਹਾਦਸਾ ਹਾਈਵੇ ਤੇ ਲੰਘਣ ਵਾਲੇ ਵਾਹਨਾਂ ਵਿਚਕਾਰ ਡਿੱਗਿਆ। ਖੁਸ਼ਕਿਸਮਤੀ ਨਾਲ ਇਸ ਹਾਦਸੇ ਦੇ ਵਿੱਚ ਕਿਸੇ ਹੋਰ ਦੀ ਮੌਤ ਨਹੀਂ ਹੋਈ। ਹਾਦਸੇ ਦੇ ਵਿੱਚ ਉੱਥੋਂ ਲੰਘ ਰਹੇ ਦੋ ਡਰਾਈਵਰ ਜ਼ਖਮੀ ਹੋਏ ਨੇ, ਦੋਵਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਉਹਨਾਂ ਨੂੰ ਨੇੜਲੇ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਟਲੀ ਦੇ ਰਾਸ਼ਟਰੀ ਪ੍ਰਸਾਰਕ RAI ਦੇ ਅਨੁਸਾਰ ਇਹ ਘਟਨਾ ਬ੍ਰੇਸ਼ੀਆ ਸੂਬੇ 'ਚ ਵਾਪਰੀ ਹੈ। ਮ੍ਰਿਤਕਾਂ 'ਚ ਇੱਕ 75 ਸਾਲਾ ਆਦਮੀ ਅਤੇ ਇੱਕ 60 ਸਾਲਾ ਔਰਤ ਸ਼ਾਮਿਲ ਨੇ। ਫਾਇਰ ਇੰਜਨ ਮੌਕੇ ਤੇ ਤੁਰੰਤ ਪਹੁੰਚ ਗਏ ਅਤੇ ਅੱਗ ਤੇ ਜਲਦੀ ਕਾਬੂ ਪਾ ਲਿਆ ਗਿਆ। ਇਸ ਦੁਖਦਾਈ ਘਟਨਾ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ।